ਹਰੀਓਮ ਸਰ ਦੀ ਡਰਾਇੰਗ ਬਣਾਣੀ ਤੂੰ।
ਹੁਣ ਅਗਲੇ ਦੀ ਬਣਾਈ।
ਮੇਰੀ ਨਹੀਂ ਬਣਾਈ ਨੇ।
ਕੀ ਜਲਦੀ ਚੁੱਕ ਦੇ।
ਹਾਂਜੀ ਸਰ, ਜਿਹੜਾ ਅੱਜ 130ਵਾਂ ਸਥਾਪਨਾ ਦਿਵਸ ਜਿਹੜਾ ਹੈ ਮਨਾਇਆ ਗਿਆ ਵਾ ਪੀਐਨਬੀ ਵੱਲੋਂ, ਉਹਦੇ ਬਾਰੇ ਕੀ ਕਹਿਣਾ ਚਾਹੋਗੇ?
ਹਾਂਜੀ, ਅੱਜ ਪੀਐਨਬੀ ਰਾਜਾਸਾਂਸੀ ਵੱਲੋਂ ਬੈਂਕ ਦਾ 130ਵਾਂ ਸਥਾਪਨਾ ਦਿਵਸ ਮਨਾਇਆ ਗਿਆ। ਪੰਜਾਬ ਨੈਸ਼ਨਲ ਬੈਂਕ 1894 ਦੇ ਵਿੱਚ ਐਸਟੈਬਲਿਸ਼ ਹੋਇਆ ਸੀ। ਸਾਡੇ ਫਾਊਂਡਰਸ ਜਿਹੜੇ ਸੀਗੇ, ਉਹ ਆਜ਼ਾਦੀ ਦੀ ਮੂਵਮੈਂਟ ਦੇ ਵਿੱਚ ਲਾਲਾ ਲਾਜਪਤ ਰਾਏ, ਹੋਰ ਜਿਹੜੇ ਫਰੀਡਮ ਫਾਈਟਰ ਸੀ, ਉਹਨਾਂ ਨੇ ਮਿਲ ਕੇ ਇੱਕ ਸਵਦੇਸ਼ੀ ਬੈਂਕ ਬਣਾਇਆ ਸੀ। ਪਹਿਲਾ ਸਵਦੇਸ਼ੀ ਬੈਂਕ ਜਿਹੜਾ ਅੱਜ ਦੀ ਡੇਟ 'ਚ ਚੱਲ ਰਿਹਾ 1894 ਤੋਂ, ਅੱਜ 130 ਸਾਲ ਪੂਰੇ ਕਰ ਲਏ ਆ। ਉਸ ਖੁਸ਼ੀ ਦੇ ਵਿੱਚ ਅਸੀਂ ਛੋਟਾ ਜਿਹਾ ਇੱਕ ਕਸਟਮਰ ਗੈਟ ਟੂਗੇਦਰ ਤੇ ਸਟਾਫ ਐਪਰੀਸੀਏਸ਼ਨ ਦਾ ਛੋਟਾ ਜਿਹਾ ਇੱਕ ਕੰਮ ਕੀਤਾ ਸੀ ਜਿਹੜਾ ਇਸ ਬ੍ਰਾਂਚ ਦੇ ਵਿੱਚ, ਜਿਸ 'ਚ ਅਸੀਂ ਕੇਕ ਕੱਟ ਕੇ ਤੇ ਬਾਕੀ ਕਸਟਮਰਸ ਦਾ ਫੀਡਬੈਕ ਲੈ ਕੇ ਉਹਨਾਂ ਨਾਲ ਸਾਂਝਾ ਕੀਤਾ ਆਪਣਾ ਐਕਸਪੀਰੀਅੰਸ। ਇਸ ਮੌਕੇ ਦੇ ਵਿੱਚ ਸਾਡੇ ਜਿਹੜੇ ਅੰਮ੍ਰਿਤਸਰ ਦੇ ਹੈੱਡ ਸ਼੍ਰੀ ਹਰੀਓਮ ਜੀ ਤੇ ਕੁਝ ਅੰਮ੍ਰਿਤਸਰ ਰਾਜਾਸਾਂਸੀ ਬ੍ਰਾਂਚ ਦੇ ਚੁਣਿੰਦਾ ਚੰਗੇ ਕਸਟਮਰ ਆਏ ਸੀ ਤੇ ਉਹਨਾਂ ਨੇ ਵੀ ਸ਼ਿਰਕਤ ਕੀਤੀ ਇਸ ਫੰਕਸ਼ਨ ਦੇ ਵਿੱਚ। ਇਸ ਫੰਕਸ਼ਨ ਦੇ ਵਿੱਚ ਅਸੀਂ ਆਪਣੇ ਜਿਹੜੇ ਚੁਣਿੰਦਾ ਗਾਹਕ ਸੀ, ਉਹਨਾਂ ਕੋਲੋਂ ਅਸੀਂ ਫੀਡਬੈਕ ਲਿਆ, ਉਹਨਾਂ ਦੇ ਕੋਈ ਦੁੱਖ ਜਾਂ ਉਹਨਾਂ ਦੀਆਂ ਕੋਈ ਚੰਗੇ ਐਕਸਪੀਰੀਅੰਸ ਸ਼ੇਅਰ ਕੀਤੇ, ਜਿਸ 'ਚ ਉਹਨਾਂ ਦਾ ਫੀਡਬੈਕ ਲਿਆ ਗਿਆ। ਐਸੇ ਕੜੀ ਦੇ ਵਿੱਚ ਅਸੀਂ ਆਪਣੇ 130 ਸਾਲ ਦੇ ਤਜਰਬੇ ਵੀ ਸ਼ੇਅਰ ਕੀਤੇ। ਅੰਮ੍ਰਿਤਸਰ ਪੀਐਨਬੀ ਰਾਜਾਸਾਂਸੀ ਦੇ ਵਿੱਚ ਸਾਡੇ ਸਟਾਫ ਮੈਂਬਰ ਨੇ ਮਯੰਕ ਲੂਥਰਾ ਜੀ, ਜਿਨ੍ਹਾਂ ਨੇ ਲਾਲਾ ਲਾਜਪਤ ਰਾਏ ਦੀ ਸਕੈਚ ਪੈਨਸਲ ਨਾਲ ਬਹੁਤ ਵਧੀਆ ਤਰੀਕੇ ਨਾਲ ਬਣਾਈ, ਜਿਸ ਕਰਕੇ ਉਹਨਾਂ ਨੂੰ ਹਰੀਓਮ ਜੀ ਨੇ ਸਨਮਾਨਿਤ ਵੀ ਕੀਤਾ ਅੱਜ।
ਇਸ ਸ਼ਿਰਕਤ ਦੇ ਵਿੱਚ ਸਾਨੂੰ ਗਾਹਕਾਂ ਕੋਲੋਂ ਕਾਫੀ ਕੁਝ ਚੰਗੀਆਂ ਮਤਲਬ ਐਕਸਪੀਰੀਐਂਸਿਸ ਸੁਣਨ ਨੂੰ ਮਿਲੇ। ਕਈ ਮਾਣਯੋਗ ਗਾਹਕਾਂ ਨੇ ਇਹ ਕਿਹਾ ਕਿ ਉਹਨਾਂ ਨੇ ਆਪਣੇ ਬਿਜ਼ਨਸ ਦੇ ਵਿੱਚ ਪੀਐਨਬੀ ਦਾ ਸਹਿਯੋਗ ਲਿਆ, ਜਿਹਦੇ ਕਰਕੇ ਉਹਨਾਂ ਦਾ ਬਿਜ਼ਨਸ ਫਲਿਆ। ਕਿ ਇੱਕ ਗਾਹਕ ਨੇ ਤੇ ਇੰਨੀ ਵਧੀਆ ਗੱਲ ਕਹੀ ਕਿ ਸਾਡੇ ਬਿਜ਼ਨਸ 'ਚ ਪੀਐਨਬੀ ਦਾ ਪੈਸਾ ਫਲਿਆ ਹੀ ਫਲਿਆ, ਤੇ ਉਹਨਾਂ ਦੇ ਨਾਲ ਹੀ ਜੇ ਕਿਸੇ ਨੇ ਮਤਲਬ ਬਿਜ਼ਨਸ ਸ਼ੁਰੂ ਕੀਤਾ ਸੀ, ਪਰ ਉਹਨਾਂ ਦਾ ਬਿਜ਼ਨਸ ਜ਼ਿਆਦਾ ਫਲਿਆ ਕਿਉਂਕਿ ਉਹਨਾਂ ਨੇ ਪੀਐਨਬੀ ਦਾ ਮੰਨਿਆ। ਉਹ ਗਾਹਕ ਸਮਝਦੇ ਨੇ ਕਿ ਪੀਐਨਬੀ ਨਾਲ ਆਪਣਾ ਭਾਈਵਾਲ ਪਾ ਕੇ ਉਹਨਾਂ ਦੀ ਤਰੱਕੀ ਦੁੱਗਣੀ ਚੌਗਣੀ ਹੋ ਗਈ। ਐਸੇ ਤਰ੍ਹਾਂ ਹੀ ਚਾਹਾਂਗੇ ਕਿ ਤੁਸੀਂ ਸਾਡੇ ਬੈਂਕ ਦੇ ਨਾਲ ਆਪਣਾ ਸਹਿਯੋਗ ਬਰਕਰਾਰ ਰੱਖੋ। ਤੁਹਾਡਾ ਸਾਰਿਆਂ ਦਾ ਧੰਨਵਾਦ ਕਿ ਤੁਹਾਡੀ ਸਪੋਰਟ ਦੇ ਨਾਲ 130 ਸਾਲ ਤੋਂ ਬੈਂਕ ਚੱਲਦਾ ਆ ਰਿਹਾ ਹੈ ਤੇ ਅਗਲੇ 1300 ਸਾਲ ਹੋਰ ਚੱਲਦਾ ਰਹੇਗਾ। ਐਸੇ ਚੀਜ਼ ਨਾਲ ਧੰਨਵਾਦ, ਬਹੁਤ ਬਹੁਤ ਧੰਨਵਾਦ ਤੁਹਾਡਾ ਸਾਰਿਆਂ ਦਾ।